ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ DALJ LEARNING POINT ਦੇ ਉੱਪਰ। ਸਟੂਡੈਂਟਸ, ਅਸੀਂ ਐਡਮਿਟ ਕਾਰਡ ਦੀ ਜਿਹੜੀ ਇਹ ਗੱਲ ਕਰਾਂਗੇ ਕਿ ETT teachers ਦਾ ਜੋ ਕਿ ਐਡਮਿਟ ਕਾਰਡ ਹੈ, ਉਹ ਕਦੋਂ ਆਏਗਾ। ਸਟੂਡੈਂਟਸ ਦੇਖੋ, ਐਗਜ਼ਾਮ ਤੋਂ ਘੱਟੋ ਘੱਟ 6 ਜਾਂ 7 ਦਿਨ ਪਹਿਲਾਂ ਐਡਮਿਟ ਕਾਰਡ ਦਾ ਜਿਹੜਾ ਹੈ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਸੈਂਟਰ ਦੂਰ ਹੁੰਦੇ ਨੇ ਔਰ ਬੱਚਿਆਂ ਨੇ ਆਪਣੇ ਜਿਹੜੇ ਇੰਤਜ਼ਾਮ ਨੇ ਉਹ ਕਰਨੇ ਹੁੰਦੇ ਨੇ ਜਾਣ ਦੇ, ਅਤੇ ਉਹਦੀਆਂ ਜੋ ਇੰਸਟਰਕਸ਼ਨਸ ਹੁੰਦੀਆਂ ਨੇ ਉਹ ਵੀ ਅਸੀਂ ਪੜ੍ਹਨੀਆਂ ਹੁੰਦੀਆਂ ਨੇ। ਸੋ ਇਹ ਸਾਰੀ ਚੀਜ਼ਾਂ ਦੇ ਲਈ ਹੀ ਜੋ ਜ਼ਰੂਰੀ ਚੀਜ਼ ਹੁੰਦੀ ਹੈ ਉਹ ਇਹੀ ਹੈ ਕਿ ਐਡਮਿਟ ਕਾਰਡ 6 ਤੋਂ 7 ਦਿਨ ਪਹਿਲਾਂ ਜੋ ਹੈ ਆਉਣਾ ਹੁੰਦਾ। ਜਿਸ ਤਰੀਕੇ ਨਾਲ 28 ਨਵੰਬਰ ਨੂੰ ਵਾਰਡ ਅਟੈਂਡੈਂਟ ਦਾ ਪੇਪਰ ਹੈ ਔਰ ਉਸ ਦੇ ਐਡਮਿਟ ਕਾਰਡ ਜਿਹੜੇ ਨੇ ਕੱਲ੍ਹ ਇੱਕ ਹਫ਼ਤੇ ਪਹਿਲਾਂ, ਮਤਲਬ ਕਿ ਪ੍ਰੋਪਰ ਇੱਕ ਹਫ਼ਤੇ ਪਹਿਲਾਂ ਉਹਨਾਂ ਨੇ ਜਿਹੜੇ ਹੈ ਆਪਣੇ ਐਡਮਿਟ ਕਾਰਡ ਜਿਹੜੇ ਲਾਂਚ ਕੀਤੇ ਨੇ। ਸੋ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਅਗਰ ਪੇਪਰ 29 ਤਰੀਕ ਨੂੰ ਲਾਜ਼ਮੀ ਤੌਰ 'ਤੇ ਹੋਣਾ ਹੈ, ਸੋ ਉਹਦੇ ਐਡਮਿਟ ਕਾਰਡ ਵੀ ਜਿਹੜੇ ਨੇ ਉਹ ਹੋ ਸਕਦਾ ਅੱਜ ਸੰਡੇ ਦੇ ਕਰਕੇ ਨਾ ਆਉਣ, ਪਰ ਕੱਲ੍ਹ ਉਹਦੇ ਐਡਮਿਟ ਕਾਰਡ ਜਿਹੜੇ ਨੇ ਉਹ ਪੱਕੇ ਤੌਰ 'ਤੇ ਆਉਣ ਦੀ ਉਮੀਦ ਹੈ। ਅਗਰ ਪਰਸੋਂ ਤੱਕ ਉਹ ਐਡਮਿਟ ਕਾਰਡ ਨਹੀਂ ਆਉਂਦੇ ਤਾਂ ਇਹਦਾ ਮਤਲਬ ਇਹ ਵੀ ਕੱਢਿਆ ਜਾ ਸਕਦਾ ਕਿ ਸ਼ਾਇਦ ਫਿਰ ਐਗਜ਼ਾਮ ਅੱਗੇ ਪੋਸਟਪੋਨਡ ਵੀ ਹੋ ਸਕਦਾ। ਸੋ ਇਹ ਜਾਣਕਾਰੀ ਸੀ ਸਾਡੀ ਐਡਮਿਟ ਕਾਰਡਸ ਨੂੰ ਲੈ ਕੇ ਕਿ ਪਰਸੋਂ ਦੁਪਹਿਰ ਤੱਕ ਜਾਂ ਸ਼ਾਮ ਤੱਕ ਦੀ ਵੇਟ ਹੀ ਬਹੁਤ ਹੋਏਗੀ, ਜਾਂ ਕੱਲ੍ਹ ਤੱਕ ਦੀ ਹੀ ਵੇਟ ਜਿਹੜੀ ਹੈ ਉਹ ਬਹੁਤ ਜ਼ਿਆਦਾ ਸਾਨੂੰ ਕਰਨੀ ਪਏਗੀ ਪੇਸ਼ੈਂਸ ਰੱਖ ਕੇ। ਔਰ ਉਸ ਤੋਂ ਬਾਅਦ ਅਗਰ ਉਹ ਐਡਮਿਟ ਕਾਰਡ ਨਹੀਂ ਆਉਂਦੇ, ਸੋ ਇਹੀ ਅਸੀਂ ਉਮੀਦ ਲਾ ਸਕਦੇ ਕਿ ਪੇਪਰ ਜਿਹੜਾ ਹੈ ਉਹ ਪੱਕੇ ਤੌਰ 'ਤੇ ਪੋਸਟਪੋਨਡ ਹੀ ਹੋਏਗਾ। ਸੋ ਉਸ ਤੋਂ ਬਾਅਦ ਉਹਦੇ ਐਡਮਿਟ ਕਾਰਡ ਫਿਰ ਇੱਕ ਵਾਰ ਨਹੀਂ ਆਉਣਗੇ। ਸੋ ਇਹ ਜਾਣਕਾਰੀ ਸੀ, ਉਮੀਦ ਕਰਦੇ ਹਾਂ ਇਹ ਜਾਣਕਾਰੀ ਆਪ ਸਭ ਨੂੰ ਕੁਛ ਕੁ ਰਿਲੀਫ ਦੇਵੇਗੀ ਕਿ ਅਸੀਂ ਐਡਮਿਟ ਕਾਰਡ ਨੂੰ ਕਦੋਂ ਤੱਕ ਉਡੀਕਣਾ ਹੈ। ਅਦਰਵਾਈਜ਼ ਫਿਰ ਪੇਪਰ ਹੀ ਜੋ ਹੈ ਉਹਦੇ ਪੋਸਟਪੋਨ ਹੋਣ ਦੇ ਜਿਹੜੇ ਚਾਂਸਸ ਜਿਹੜੇ ਆ ਉਹ ਬਹੁਤ ਜ਼ਿਆਦਾ ਵੱਧ ਜਾਣਗੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਨਵੀਂ ਅਪਡੇਟ ਦੇ ਨਾਲ। ਧੰਨਵਾਦ, thank you very much.